ਕਿਸੇ ਦਾ ਪਾਲਤੂ ਡੌਗ ਜਿਹੜਾ ਬਸਤੀ ਗੁਜਾਂ ਅੱਡੇ ਤੇ ਆ ਗਿਆ ਔਰ ਇਹ ਦੇਖ ਸਕਦੇ ਹੋ, ਅਗਰ ਕਿਸੇ ਦਾ ਵੀ ਹੈਗਾ ਤਾਂ ਅੱਡੇ ਤੇ ਆ ਕੇ ਲੈ ਕੇ ਜਾ ਸਕਦਾ। ਬਸਤੀ ਅੱਡੇ ਦੇ ਇਸ ਵੇਲੇ ਡੌਗ ਹੈ, ਗੱਲਬਾਤ ਕਰਾਂਗੇ।
ਇਹ ਡੋਗ ਹੈ, ਸ਼ਾਮ ਦਾ ਘੁੰਮਦਾ ਪਿਆ 7:30 8 ਵਜੇ ਦਾ ਬਸਤੀ ਗੁਜਾਂ ਦੇ ਵਿੱਚ। ਅਗਰ ਕਿਸੇ ਨੂੰ ਕਿਸੇ ਦਾ ਵੀ ਡੋਗ ਹੈਗਾ ਤੇ ਇਹ ਲਿਜਾ ਸਕਦਾ ਆਪਣਾ, ਬਸਤੀ ਗੁਜਾਂ ਅੱਡੇ ਤੇ ਹੈਗਾ। ਜਿਹੜਾ ਵੀ ਚਾਹਵਾਨ ਹੈ, ਜਿਹਦੇ ਵੀ ਘਰ ਦੇ ਹੈਗੇ ਜਾਂ ਪਟਾਕੇ ਪਟੂਕੇ ਡਰ ਕੇ ਕੁਝ ਤਰ੍ਹਾਂ ਦੇ ਆ ਚੁੱਕਾ ਅੱਡੇ ਤੇ, ਤੇ ਬਸਤੀ ਗੁਜਾਂ ਅੱਡੇ ਤੇ ਆ ਕੇ ਆਣ ਕੇ ਲੈ ਜਾ ਸਕਦਾ।
ਜਿੱਦਾਂ ਇਹਦੇ ਗਲੇ 'ਚ ਪਟਾ ਵਗੈਰਾ ਹੈਗਾ ਪਾਇਆ ਹੋਇਆ, ਤੁਹਾਨੂੰ ਕੀ ਲੱਗਦਾ ਘਰੇਲੂ ਕਿਸੇ ਦਾ ਡੌਗ ਹੈ ਜਾਂ?
ਘਰੇਲੂ ਡੋਗ ਹੈ, ਕੋਈ ਪੈਂਦਾ ਵੀ ਨਹੀਂ ਪਿਆ, ਪਿਆਰ ਕਰਦੇ ਆ, ਪਿਆਰ ਮੰਨਦਾ ਪਿਆ, ਘਰੇਲੂ ਹੈ ਉਹ ਬਿਲਕੁਲ।
ਹੂੰ ਹੂੰ ਕੋਈ ਅੱਗੇ ਵੀ ਕਦੀ ਤੁਹਾਨੂੰ ਬਸਤੀ ਅੱਡੇ ਤੇ ਜਾਂ ਇਸ ਏਰੀਏ ਦੇ ਵਿੱਚ ਕਿਤੇ ਨਜ਼ਰ ਆਇਆ ਪਹਿਲਾਂ ਡੌਗ?
ਕਿਸੇ ਦੇ ਨਹੀਂ ਨਹੀਂ ਨਹੀਂ, ਅੱਜ ਹੀ ਆਇਆ, ਪਹਿਲੀ ਵਾਰੀ ਆਇਆ ਨਜ਼ਰ, ਪਹਿਲੀ ਵਾਰੀ ਨਜ਼ਰ ਆਇਆ ਤੇ ਹੁਣ ਤੁਹਾਨੂੰ ਬਾਈਟ ਕੀਤੀ ਹੈ ਤੇ ਹੁਣ ਲਿਜਾ ਸਕਦਾ, ਬਸਤੀ ਗੁਜਾਂ ਅੱਡੇ ਤੇ ਆਇਆ।
ਅੱਛਾ, ਪਹਿਲੀ ਵਾਰ ਤੁਸੀਂ ਦੇਖਿਆ।
ਤੇ ਮੈਂ ਧੰਨਵਾਦ ਆ ਪਬਲਿਕ ਅਪਡੇਟ ਵਾਲਿਆਂ ਦਾ, ਕਿਉਂਕਿ ਹਰ ਟਾਈਮ ਲਾਈਵ ਰਹਿੰਦੇ ਨੇ ਤੇ ਜਿਹੜੀ ਵੀ ਨਿਊਜ਼ ਦਿੰਦੇ ਨੇ ਸਾਨੂੰ ਪਹਿਲਾਂ ਨਿਊਜ਼ ਦਿੰਦੇ ਨੇ।
ਹੂੰ
ਇਸ ਕਰਕੇ ਇਹ ਡੋਗ ਦੀ ਵੀ ਨਿਊਜ਼ ਹੈ ਤੇ ਐਦਾਂ ਹੀ ਕੋਈ ਲਿਜਾ ਸਕਦਾ ਆਪਣਾ ਡੋਗ। ਪਰ ATM ਬੰਦ ਕਰਨ ਆਏ ਸੀ, ਉੱਥੇ ਵੀ ਇੱਕ ਡੋਗ ਸ਼ਾਮ ਦਾ ਬੈਠਾ ਹੋਇਆ ਸੀ ਤੇ ਹੁਣ ਦੂਜਾ ਡੋਗ ਹੈ।
ਹੂੰ ਮਤਲਬ ਸਹਿਮ ਕੇ ਲੱਗਦਾ ਕਿਤੇ, ਸ਼ਾਇਦ ਪਟਾ ਜੇ ਘਰਦਿਆਂ ਨੇ ਖੋਲ ਕੇ ਛੱਡਿਆ ਹੋਊਗਾ ਬਾਹਰ ਗਲੀ 'ਚ।
ਸਹਿਮ ਕੇ ਪਟਾਕੇ ਤੋਂ ਬਹੁਤ ਡਰਦੇ ਕੁੱਤੇ ਘਰ। ਹਾਂਜੀ ਹਾਂਜੀ, ਸੰਗਲੀ ਖੋਲ ਕੇ ਆਇਆ ਘਰੋਂ, ਪਟਾ ਪਾਇਆ ਹੋਇਆ ਘਰ ਦਾ ਪਟਾ ਹੀ ਉਹਨਾਂ ਦਾ।
ਚਲੋ ਹੋ ਸਕਦਾ ਕਿ ਉਹ ਜਿਹੜੇ ਕੋਈ ਸਮਾਨ ਸਮੂਨ ਲੈਣ ਨਾਲ ਲੈਣ ਆਏ ਹੋਣ ਤੇ ਉਹਨਾਂ ਨੂੰ ਰਸਤਾ ਭੁੱਲ ਗਿਆ, ਤਾਂ ਵੀ ਹੋ ਸਕਦਾ ਮਾਰਕੀਟ ਆਏ ਹੋਣ ਤਾਂ ਉਹਨਾਂ ਨਾਲ ਨੇ ਲਿਜਾਣ ਦਾ ਯਾਦ ਭੁੱਲ ਗਿਆ ਹੋਵੇ, ਉਹ ਵੀ ਲੱਭਦੇ ਹੋਣਗੇ, ਉਹ ਵੀ ਪਰੇਸ਼ਾਨ ਹੋਣਗੇ।
ਹਾਂ, ਸਮਾਨ ਕਿਤੇ ਮਾਰਕੀਟ ਵਿੱਚ ਆਏ ਹੋਣ, ਪਰ ਜਿੱਦਾਂ ਵਿਚਾਰੇ ਉਹ ਵੀ ਲੱਭਦੇ ਹੋਣਗੇ ਇਸ ਵੇਲੇ।
ਤੇ ਜੇ ਸਾਡੀ ਆਵਾਜ਼ ਨੂੰ ਸੁਣਦੇ ਹੋਣ, ਕਿਰਪਾ ਕਰਕੇ ਬਸਤੀ ਗੁਜਾਂ ਅੱਡੇ ਤੇ ਆ ਕੇ ਉਹਨੂੰ ਲੈ ਕੇ ਜਾਣ ਭਾਈ।
ਸੋ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਅੱਡਾ ਬਸਤੀ ਗੁਜਾਂ ਦਿਖਾ ਰਹੇ, ਜਿੱਥੇ ਕਿ ਜੂਸ ਕਾਰਨਰ ਹੈ ਵਿਮਲ ਹੋਰਾਂ ਦਾ। ਉੱਥੇ ਤੁਸੀਂ ਦੇਖ ਸਕਦੇ ਆ ਡੋਗ ਜਿਹੜਾ ਘੁੰਮ ਰਿਹਾ, ਫੀਮੇਲ ਡੋਗ ਹੈ। ਆਹ ਇਹਦੇ ਪਟਾ ਪਾਇਆ, ਤੁਹਾਨੂੰ ਤਸਵੀਰ ਦਿਖਾ ਦਿੰਨੇ ਆ। ਔਰ ਜੇ ਕਿਸੇ ਦਾ ਹੈਗਾ ਤਾਂ ਅੱਡਾ ਬਸਤੀ ਗੁਜਾਂ ਦੇ ਆ ਕੇ ਜਿਹੜਾ ਲੈ ਕੇ ਜਾ ਸਕਦਾ। ਔਰ ਇਸ ਵੇਲੇ ਇੱਥੇ ਡੋਗ ਅੱਧੇ ਪੌਣੇ ਘੰਟੇ ਤੋਂ ਇੱਥੇ ਹੀ ਘੁੰਮ ਰਿਹਾ ਔਰ ਦੱਸਿਆ ਰਿਹਾ ਕਾਫੀ ਜਿਹੜਾ ਇਹ ਸਹਿਮਿਆ ਹੋਇਆ ਡੋਗ ਹੈ। ਔਰ ਅੱਜ ਕਰਵਾ ਚੌਥ ਕਰਕੇ ਪਟਾਕੇ ਵਗੈਰਾ ਵੀ ਚੱਲ ਰਹੇ ਕਾਫੀ, ਸ਼ਾਇਦ ਹੋ ਸਕਦਾ ਕਿ ਯਾਰ ਰਸਤਾ ਭਟਕ ਗਿਆ ਔਰ ਪਟਾਕੇ ਵਗੈਰਾ ਆਵਾਜ਼ ਵਗੈਰਾ ਨਾਲ ਡਰ ਕੇ ਜਿਹੜਾ ਇੱਥੇ ਪਹੁੰਚ ਚੁੱਕਾ। ਸੋ ਕੋਈ ਵੀ ਇਹਨੂੰ ਆ ਕੇ ਇੱਥੋਂ ਦੀ ਲੈ ਕੇ ਜਾ ਸਕਦਾ ਔਰ ਸ਼ਾਇਦ ਹੋ ਸਕਦਾ ਇਹਦੇ ਘਰ ਦੇ ਵੀ ਇਹਨੂੰ ਲੱਭਦੇ ਹੋਣ। ਔਰ ਇਹ ਡੋਗ ਜਿਹੜਾ ਇਸ ਵੇਲੇ ਬਸਤੀ ਗੁਜਾਂ ਅੱਡੇ ਤੇ ਜਿਹੜਾ ਘੁੰਮ ਰਿਹਾ। ਸੋ ਅਗਰ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਤੁਹਾਡੇ ਇੱਕ ਸ਼ੇਅਰ ਦੇ ਨਾਲ ਇਹ ਬੇਜ਼ੁਬਾਨ ਆ ਜਿਹੜਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ ਜਿਹੜਾ ਵਾਪਿਸ ਹੈ ਪਹੁੰਚ ਸਕਦਾ। ਸੋ ਇਹ ਦੇਖ ਸਕਦੇ ਹੋ ਕਿ ਜਿਹੜਾ ਇੱਥੇ ਹੀ ਡੋਗ ਘੁੰਮ ਰਿਹਾ ਔਰ ਮੌਕੇ ਤੇ ਜਿਹੜੇ ਇੱਥੇ ਜੂਸ ਕੋਰਨਰ ਆ ਜਿਨ੍ਹਾਂ ਦਾ ਵਿਮਲ ਕੁਮਾਰ ਜੀ ਨਾਲ ਵਾਲੀਆ ਜੀ ਖੜੇ ਹੋਏ ਆ, ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਡੋਗ ਹੈ ਅੱਧੇ ਪੌਣੇ ਘੰਟੇ ਪਹਿਲਾਂ ਉਹਨਾਂ ਨੇ ਦੇਖਿਆ ਸੀਗਾ, ਘੁੰਮ ਰਿਹਾ ਸੀਗਾ। ਔਰ ਜੇ ਕੋਈ ਵੀ ਡੋਗ ਜੀ ਕਿਸੇ ਦਾ ਹੈਗਾ ਵਾ, ਉਹ ਆ ਕੇ ਇੱਥੋਂ ਦੀ ਲੈ ਕੇ ਜਾ ਸਕਦਾ।